ਸਤਲੁਜ ਦਰਿਆ ਚੋਂ ਨਿਕਲ ਕੇ ਇੱਕ ਨਹਿਰ ਜਿਹੜੀ ਰੋਪੜ ਸਰਹੰਦ ਹੁੰਦੀ ਹੋਈ Punjab ਤੇ ਹਰਿਆਣੇ ਦੇ ਬਾਰਡਰ ਤੇ ਪਹੁੰਚਦੀ ਆ, ਜਿਹਨੂੰ ਟੋਹਾਣੇ ਦਾ ਹੈੱਡ ਕਹਿੰਦੇ ਨੇ। ਇੱਥੋਂ ਅੱਗੇ ਸੱਤ ਨਹਿਰਾਂ ਪਾਟਦੀਆਂ ਨੇ, ਜਿਹਦਾ ਪਾਣੀ ਰਾਜਸਥਾਨ ਨੂੰ ਵੀ ਜਾਂਦਾ, ਹਰਿਆਣੇ ਨੂੰ ਵੀ ਜਾਂਦਾ ਤੇ ਹੋਰ ਵੀ ਕਈ ਨੇੜੇ ਨੇੜੇ ਪਿੰਡਾਂ ਸ਼ਹਿਰਾਂ ਤੱਕ ਜਿਹੜੀਆਂ ਇਹ ਨਹਿਰਾਂ ਜਾਂਦੀਆਂ ਨੇ। ਬਿਲਕੁਲ ਨੀਲਾ ਪਾਣੀ ਆ, ਅਸਮਾਨ ਦੇ ਵਰਗਾ, ਤੇ ਲੋਕ ਇੱਥੇ ਪਿਕਨਿਕਾਂ ਮਨਾਉਣ ਆਉਂਦੇ ਆ। ਕੁਦਰਤ ਦਾ ਵੱਖਰਾ ਨਜ਼ਾਰਾ। ਇਹ ਹੈੱਡ ਤੇ, ਟੋਹਾਣੇ ਹੈੱਡ ਤੇ ਆਪਾਂ ਪਹੁੰਚੇ ਆ। ਆਹ ਜਿਹੜੀ ਤੁਸੀਂ ਪਿੱਛੇ ਨਹਿਰ ਵੇਖ ਰਹੇ ਹੋ, ਇਹ ਸਤਲੁਜ ਦਰਿਆ ਚੋਂ ਨਿੱਕਲ ਕੇ ਆਉਂਦੀ ਆ ਤੇ ਇੱਧਰ ਦੂਜੇ ਪਾਸੇ ਜਿਹੜਾ ਇਹ ਮਤਲਬ ਹਰਿਆਣੇ ਦੇ ਉੱਪਰ ਜਿਹੜਾ ਹੈੱਡ ਬਣਿਆ ਹੋਇਆ ਇਹ, ਤੇ ਇੱਥੋਂ ਪਾਣੀ ਜਿਹੜਾ ਰਾਜਸਥਾਨ ਨੂੰ ਵੀ ਜਾਂਦਾ ਤੇ ਹਰਿਆਣੇ ਨੂੰ ਵੀ ਜਾਂਦਾ ਹੈਗਾ। ਤੇ ਆਜੋ ਤੁਹਾਨੂੰ tohana head ਦੀ ਜਿਹੜੀ ਸੈਰ ਕਰਾਉਂਦੇ ਆ, ਪੂਰਾ ਘੁੰਮ ਫਿਰ ਕੇ ਵੇਖਦੇ ਆ। ਤੇ ਇੱਥੋਂ ਜਿਹੜੀ ਗੱਡੀ ਦੀ ਲਾਈਨ ਲੱਗਦੀ ਆ, ਜਿਹੜੀ ਇਹ ਜਾਂਦੀ ਆ ਇਧਰੋਂ ਬਠਿੰਡੇ ਸਾਈਡ ਨੂੰ ਤੇ ਦੂਜੇ ਪਾਸੋਂ ਜਿਹੜੀ ਹਰਿਆਣਾ ਦਿੱਲੀ ਨੂੰ ਜਾਂਦੀ ਹੈਗੀ। ਤਾਂ ਲੋਕ ਜਿਹੜੇ ਇੱਥੇ ਨਹਾਉਣ ਆਉਂਦੇ ਆ ਤੇ ਇਹ ਨਹਿਰ ਜਿਹੜੀ ਪੂਰੀ ਚੌੜੀ ਨਹਿਰ ਆ, ਅੱਗੇ ਇੱਥੋਂ ਹੀ ਜਿਹੜੀਆਂ ਸੱਤ ਨਹਿਰਾਂ ਨਿਕਲਦੀਆਂ ਨੇ, ਗੰਗਾ ਨਗਰ ਤੱਕ ਰਾਜਸਥਾਨ ਦੇ ਤੇ ਹਰਿਆਣੇ ਦੇ ਸਰਸੇ ਤੱਕ ਜਿਹੜਾ ਪਾਣੀ ਜਾਂਦਾ।
ਮੱਛੀਆਂ ਫੜਨ ਆ ਗਿਆ।
ਤੇ ਇਧਰਲੇ ਪਾਸੋਂ ਇੱਕ ਨਹਿਰ ਤਾਂ ਜਿਹੜੀ ਇਹ ਜਾਂਦੀ ਹੈਗੀ, ਇਹ ਨਹਿਰ ਜਿਹੜੀ ਹਰਿਆਣੇ ਦੇ ਪਿੰਡਾਂ ਨੂੰ ਚਲੀ ਗਈ ਇੱਥੋਂ। ਤੇ ਦੂਜੇ ਪਾਸੇ ਜਿਹੜੇ ਲੋਕ ਆ ਇੱਥੇ ਨਹਾ ਰਹੇ ਹੈਗੇ, ਬੜੇ ਆਉਂਦੇ ਆ, ਦੂਰੋਂ ਦੂਰੋਂ ਆਉਂਦੇ ਆ ਜਿਹੜੇ ਪਿਕਨਿਕਾਂ ਮਨਾਉਂਦੇ ਆ, ਨਜ਼ਾਰੇ ਲੈਂਦੇ ਆ, ਕਿਉਂਕਿ ਇੱਥੇ ਵੱਖਰਾ ਜਿਹੜਾ ਨਹਿਰਾਂ ਦਾ ਜਾਲ ਵਿਛਿਆ ਹੋਇਆ ਤੇ ਵੱਖਰਾ ਕੁਦਰਤ ਦੇ ਰੰਗ ਨੇ ਜਿਹੜੇ, ਸਾਰੇ ਪਾਸੇ ਦਰਖਤ ਲੱਗੇ ਹੋਏ ਆ, ਪੰਛੀ ਚਹਿਕਦੇ ਆ ਜਿਹੜੇ, ਤੇ ਬਾਂਦਰ ਵੀ ਇਸ ਨਹਿਰ ਤੇ ਬਹੁਤ ਆ। ਤਾਂ ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਆਂਗੇ। ਆਜੋ ਪਹਿਲਾਂ ਆਪਾਂ ਚੱਲਦੇ ਆਂ ਹੈੱਡ ਦੇ ਵੱਲ ਤੇ ਉਧਰੋਂ ਵੇਖਦੇ ਆਂਗੇ। ਆ ਇੱਕ ਵੀਰ ਜਿਹੜਾ ਇੱਥੇ ਮੱਛੀਆਂ ਫੜ ਰਿਹਾ ਹੈਗਾ। ਬਹੁਤ ਲੋਕ ਆਉਂਦੇ ਆ ਇੱਥੇ, ਮੱਛੀਆਂ ਵੀ ਫੜਦੇ ਆ, ਕਹਿੰਦੇ ਮੱਛੀਆਂ ਕਾਫੀ ਨੇ ਇਸ ਨਹਿਰ ਦੇ ਵਿੱਚ।
ਕਿਹੜੀ जगह से हो?
काम करते हो।
अच्छा, मच्छी हर रोज पकड़ते हो? कितनी मच्छी आ जाती है इसमें?
5-6 किलो।
पांच।
रोकता नहीं आपको कोई? क्यों?
रोके है, किसी के बाप की थोड़ी है।
बिल्कुल।
सरकार की तो है, सरकार तो कहती है।
सरकार उनने सब पकड़ते दुनिया।
सब पकड़ते हैं, रोक तो कोई भी सकता है।
ਨਹਿਰ ਦੇ ਆਲੇ ਦੁਆਲੇ ਵੱਡੇ ਵੱਡੇ ਦਰਖਤ ਨੇ ਤੇ ਦਰਖਤਾਂ ਦੇ ਥੱਲੇ ਜਿਹੜੇ ਬਾਂਦਰ ਰਹਿੰਦੇ ਆ। ਲੋਕ ਇੱਥੇ ਪੁੰਨ ਕਰਨ ਵੀ ਬਹੁਤ ਆਉਂਦੇ ਆ, ਕੋਈ ਛੋਲੇ ਪਾ ਜਾਂਦਾ, ਕੋਈ ਤਰਬੂਜ ਪਾ ਜਾਂਦਾ। ਦੂਜੇ ਪਾਸੇ ਇਹ ਬਾਈ ਜਿਹੜਾ ਹੁਣ ਕੁਦਰਤੀ ਜੀਵ ਕਹਿ ਦਈਏ ਆਪਾਂ, ਮਛਲੀ ਆ ਜਿਹੜੀ ਪਾਣੀਆਂ ਦੇ ਵਿੱਚ ਰਹਿੰਦੀ ਆ, ਉਹਨੂੰ ਜਿਹੜਾ ਇਹ ਬਾਈ ਫੜਨ ਆ ਰਿਹਾ ਤੇ ਉਦੋਂ ਬਾਅਦ ਕੱਟ ਕੇ ਖਾਂਦੇ ਨੇ। ਬੜੇ ਇੱਥੇ ਤੁਹਾਨੂੰ ਨਹਿਰ ਤੇ ਜਿਹੜੇ ਮਿਲ ਜਾਣਗੇ ਲੋਕ, ਇੱਥੇ ਮੱਛੀਆਂ ਫੜ ਫੜ ਕੇ ਵੀ ਲੈ ਜਾਂਦੇ ਹੈਗੇ, ਕਿਉਂਕਿ ਇੱਥੋਂ ਸਾਫ਼ ਪਾਣੀ ਦੇ ਮੱਛੀਆਂ ਨਾ, ਇੱਥੋਂ ਇਹੋ ਜਿਹੀ ਮੱਛੀ ਕਿਤੇ ਨਹੀਂ ਮਿਲਦੀ। ਤਾਂ ਬਾਈ ਜਿਹੜਾ ਬੁਰਕੀ ਹੁਣ ਡੇਗਣ ਲੱਗਿਆ ਫੜਦਾ, ਦੇਖੋ ਕਿੰਨੇ ਕੁ ਟਾਈਮ ਤੱਕ ਜਿਹੜਾ ਮੱਛੀ ਫੜੂਗਾ। ਕਈ ਥਾਂ ਤੇ ਜਿਹੜੀ ਇਹਨੇ ਰੋਟੀ ਲਾਈ ਹੈਗੀ ਤੇ ਉਦੋਂ ਬਾਅਦ ਪਾਣੀ ਦੇ ਵਿੱਚ ਸਿੱਟੂਗਾ ਇਹਨੂੰ ਤੇ ਮੱਛੀ ਫੜੂਗਾ।
ਕਿਲੋ
ਇਹ ਕੁੰਡੀ ਸਪੈਸ਼ਲ ਆਉਂਦੀ ਆ ਬਾਈ ਫਿਰ ਇਹ?
ਬਣਾਉਂਦੇ ਆਪਾਂ।
ਕੁੰਡੀ ਹੈ ਤਾਂ ਹੀ ਨਹੀਂ ਇਹ।
ਕੁੰਡੀ ਹੈਗੇ ਫੰਦਾ।
ਫੰਦਾ।
ਅੱਛਾ, ਮਤਲਬ
ਕੀ ਚੀਜ਼ ਫਸੂ ਮੱਛੀ ਦੀ ਇਹ? क्या चीज फंसेगी मच्छी की?
ਲੈ ਵੀ ਮੱਛੀ ਫੜਨੀ ਸਿੱਖਣੀ ਤਾਂ ਆਹ ਸਿਖਾਉਂਦਾ ਬਾਈ ਕਿਉਂ ਹੁਣ ਤਾਂ ਗੱਭਰੂ Punjab ਦਾ ਹੈ। ਹਰ ਰੋਜ਼ ਲੈ ਕੇ ਆਉਣਾ ਬਾਈ?
ਬੜਾ ਟਾਈਮ ਹੋ ਗਿਆ ਇਹਨੂੰ ਵੀ ਜਿਹੜੀ ਕੋਈ ਮੱਛੀ ਨਹੀਂ ਮਿਲੀ, ਤਾਂ ਕਾਫੀ ਟਾਈਮ ਤੋਂ ਟਰਾਈ ਕਰ ਰਹੇ। ਤੇ ਇੱਧਰ ਦਰਖਤ ਦੇਖੋ ਤੁਸੀਂ ਨਹਿਰ ਦੇ ਉੱਪਰ ਕਿੰਨੇ ਆ। ਤੇ ਇੱਧਰ ਲੋਕ ਵੀ ਬੜੇ ਆਉਂਦੇ ਆ, ਲੋਕ ਆਪਣੇ ਪਰਿਵਾਰ ਦੇ ਨਾਲ ਆਉਂਦੇ ਆ ਤੇ ਇੱਥੇ ਖਾ ਪੀ ਕੇ ਜਾਂਦੇ ਆ, ਮੌਜਾਂ ਕਰਦੇ ਆ ਪੂਰੀਆਂ। ਤੇ ਆਜੋ ਆਪਾਂ ਹੁਣ ਦੂਜੇ ਪਾਸੇ ਚੱਲਦੇ ਆਂਗੇ, ਉਧਰੋਂ ਦਿਖਾਉਂਦੇ ਆ ਤੁਹਾਨੂੰ ਥੋੜਾ ਜਿਹਾ। ਤਾਂ ਲੋਕ ਨੇ ਜਿਹੜੇ ਇੱਥੇ ਯਾਰ ਸਪੈਸ਼ਲ ਨਾ ਨੇੜੇ ਤੇੜੇ ਜਿੰਨੇ ਵੀ ਪਿੰਡ ਨੇਗੇ, ਪਿੰਡ ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਟੋਹਾਣਾ ਹੀ ਹੋ ਗਿਆ ਹੈ ਨਾ, ਤਾਂ ਹੋਰ ਦਮਕੌਰਾ ਵਗੈਰਾ ਜਾਂ ਇੱਥੋਂ ਧਮਤਾਨ ਸਾਹਿਬ ਆ ਗੁਰੂ ਦੀ ਨਗਰੀ, ਉਹ ਵੀ ਬਹੁਤ ਨੇੜੇ ਆ ਗਈ। ਤੇ ਬਾਕੀ ਪੰਜਾਬ ਦੇ ਪਿੰਡ ਹੋ ਗਏ, ਆ ਖਨੌਰੀ ਹੋ ਗਿਆ ਪੰਜਾਬ ਦਾ ਪਿੰਡ, ਆ ਜਾਖਲ ਹਰਿਆਣੇ ਦਾ ਹੋ ਗਿਆ, ਹੋਰ ਕਾਫੀ ਪਿੰਡ ਨੇੜੇ ਨੇੜੇ ਤੇੜੇ ਨੇ। ਤੇ ਆਹ ਪਾਣੀ ਦੇਖ ਲਓ ਤੁਸੀਂ, ਬਿਲਕੁਲ ਐ ਮਾਰਦਾ ਛੱਲਾਂ। ਤੇ ਇੱਥੋਂ ਜਿਹੜਾ ਆਪਾਂ ਦੋ ਨਹਿਰਾਂ ਤਾਂ ਇਹ ਨਿਕਲ ਗਈਆਂ, ਤੇ ਆ ਜੋ ਹੋਰ ਦੂਜੇ ਪਾਸੇ ਦਿਖਾਉਂਦੇ ਆ ਤੁਹਾਨੂੰ। ਇੱਕ ਨਹਿਰ ਤੁਹਾਨੂੰ ਪਹਿਲਾਂ ਦਿਖਾਤੀ ਸੀ, ਇੱਕ ਨਹਿਰ ਜਿਹੜੀ, ਦੋ ਨਹਿਰਾਂ ਜਿਹੜੀਆਂ ਇਹ ਨਿਕਲ ਗਈਆਂ, ਤੇ ਅੱਗੇ ਵੀ ਜਿਹੜੀਆਂ ਪੰਜ ਛੇ ਨਹਿਰਾਂ ਹੋਰ ਨਿਕਲਦੀਆਂ ਨੇ। ਤੇ ਇੱਥੇ ਸਪੈਸ਼ਲ ਲੋਕ ਜਿਹੜੇ ਆਪਣਾ ਸਮਾਨ ਵੀ ਵੇਚਦੇ ਆ ਹੈ ਨਾ, ਤਾਂ ਇਹ ਬਾਈ ਗਿਆਨੀ ਜੀ ਬੈਠੇ ਨੇ ਇੱਥੇ, ਆਪਣੇ ਪਰਸ ਵੇਚਦੇ ਆ, ਐਨਕਾਂ ਵੇਚਦੇ ਹੈਗੇ। ਤਾਂ ਬਥੇਰੇ ਲੋਕ ਆਉਂਦੇ ਆ ਇੱਥੇ, ਐਨਕਾਂ ਲੈ ਲੈਂਦੇ ਆ, ਫੋਟੋਆਂ ਫੂਟੋਆਂ ਖਿਚਾਉਂਦੇ ਆਗੇ। ਬਾਕੀ ਖਾਣ ਪੀਣ ਦਾ ਵੀ ਪ੍ਰਬੰਧ ਹੈ, ਕੁਲਚੇ ਛੋਲੇ ਖਾਣੇ ਆ, ਕੋਈ ਠੰਡਾ ਪੀਣਾ ਹੈਗਾ ਤਾਂ ਜਾਂ ਆਈਸਕ੍ਰੀਮ ਵਗੈਰਾ ਖਾਣੀ ਆ, ਉਹ ਵੀ ਤੁਹਾਨੂੰ ਇੱਥੇ ਆਰਾਮ ਦੇ ਨਾਲ ਮਿਲ ਜੂ। ਕਾਫੀ ਗੋਲਾਈ ਦੇ ਵਿੱਚ ਕਹਿ ਦਈਏ ਨਾ, ਜਿਹੜਾ ਇਹ ਹੈੱਡ ਹੈ ਕਾਫੀ ਗੋਲਾਈ ਦੇ ਵਿੱਚ ਹੈ, ਕਿਉਂਕਿ ਸਾਰੇ ਪਾਸੇ ਆਲੇ ਦੁਆਲੇ ਜਿਹੜੀਆਂ ਨਹਿਰਾਂ ਨਿਕਲਦੀਆਂ ਨੇ। ਇੱਕ ਨਹਿਰ ਜਿਹੜੀ ਰਾਜਸਥਾਨ ਨੂੰ ਜਾਂਦੀ ਆ, ਆਜੋ ਤੁਹਾਨੂੰ ਆਪਾਂ ਉਹ ਵੀ ਦਿਖਾ ਦਈਏ। ਰਾਜਸਥਾਨ ਦੇ ਗੰਗਾ ਨਗਰ ਤੱਕ ਜਿਹੜੀ ਇਹ ਨਹਿਰ ਹੈ ਉਹ ਜਾਂਦੀ ਹੈਗੀ। ਆਹ ਨਹਿਰ ਹੈ ਜੀ, ਤਾਂ ਇੱਥੋਂ ਵੀ ਜਿਹੜਾ ਐ ਮਾਰਦਾ ਪਾਣੀ ਛੱਲਾਂ ਪੂਰੀਆਂ, ਤੇ ਚੌੜੀ ਨਹਿਰ ਹੈ ਪੂਰੀ। ਦੂਰ ਦੂਰ ਤੱਕ ਜਿਹੜਾ ਪਾਣੀ ਦਾ ਹੀ ਖੜਕਾ ਸੁਣਦਾ। ਤੇ ਇੱਥੇ ਵੀ ਇੱਕ ਬੋਰਡ ਲੱਗਿਆ ਹੋਇਆ, ਜਿਹੜੀ ਇਹ ਨਹਿਰ ਹੈ ਇਹ ਜਾਂਦੀ ਹੈ ਹਰਿਆਣੇ ਨੂੰ, ਹਰਿਆਣੇ ਦੇ ਸਿਰਸਾ ਤੱਕ ਜਿਹੜੀ ਇਹ ਨਹਿਰ ਜਾਂਦੀ ਆ। ਇਹ ਨਹਿਰ ਮੈਂ ਇੱਕ ਵਾਰ ਤੁਹਾਨੂੰ ਫੇਰ ਦੱਸਦਾ ਵੀ satluj ਦੇ ਵਿੱਚੋਂ ਇੱਕ ਨਹਿਰ ਨਿਕਲ ਕੇ ਜਿਹੜੀ ਰੋਪੜ ਤੋਂ ਬਾਅਦ ਸਰਹੰਦ, ਸਰਹੰਦ ਤੋਂ ਬਾਅਦ ਇੱਧਰ ਖਨੌਰੀ ਹੋ ਕੇ Punjab ਤੇ ਹਰਿਆਣੇ ਦੇ ਬਾਰਡਰ ਤੇ ਆਂਦੀ ਆ, ਇਹਨੂੰ tohana head ਕਹਿੰਦੇ ਹੈਗੇ। ਤਾਂ ਇੱਥੋਂ ਅੱਗੇ 7 ਨਹਿਰਾਂ ਨਿਕਲਦੀਆਂ ਨੇ ਜਿਹੜੀਆਂ ਹਰਿਆਣੇ ਦੇ ਕਈ ਪਿੰਡਾਂ ਨੂੰ, ਇੱਕ Punjab ਦੇ ਵਿੱਚ ਦੀ ਵੀ ਹੋ ਕੇ ਜਿਹੜੀ ਨਹਿਰ ਜਾਂਦੀ ਹੈਗੀ ਇਹ, ਤੇ ਦੂਜਾ ਜਿਹੜਾ ਰਾਜਸਥਾਨ ਤੱਕ ਵੀ ਨਹਿਰਾਂ ਜਾਂਦੀਆਂ। ਇੱਕ ਨਹਿਰ ਜਿਹੜੀ ਆ ਰਹਿ ਗਈ, ਇਹ ਨਹਿਰ ਹੈ ਜਿਹੜੀ ਇਹ ਨਾਲ ਨਾਲ ਜਾਊਗੀ, ਆਪਾਂ ਕਹਿੰਦੇ ਵੀ ਟੋਹਾਣਾ, ਟੋਹਾਣੇ ਤੋਂ ਅੱਗੇ ਚਾਂਦਪੁਰਾ, ਤਾਂ ਉਧਰ ਵਿੱਚ Punjab ਦੀ ਹੋ ਕੇ ਹੈ ਨਾ, ਤਾਂ ਅੱਗੇ ਜਿਹੜੀ ਇਹ ਨਹਿਰ ਲੰਘ ਜਾਂਦੀ ਹੈਗੀ ਉਧਰ। ਪੰਡਿਤ ਜਵਾਹਰ ਲਾਲ ਨਹਿਰੂ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਦੇ ਟਾਈਮ ਜਿਹੜਾ ਇਸ ਨਹਿਰ ਦੀ ਨੀਂਹ ਰੱਖੀ ਗਈ ਸੀ। ਤੇ ਉਦੋਂ ਬਾਅਦ ਜਿਹੜਾ ਕੰਮ ਪੂਰਾ ਹੋਇਆ, ਉਹਨਾਂ ਨੇ ਹੀ ਜਿਹੜਾ ਇਸ ਨਹਿਰ ਦਾ ਉਦਘਾਟਨ ਕੀਤਾ ਸੀਗਾ। ਤਾਂ ਇੱਥੋਂ ਜਿਹੜਾ ਪਾਣੀ ਰੋਕਿਆ ਜਾਂਦਾ ਹੈ, ਕਿਹੜੀ ਨਹਿਰ 'ਚ ਕਿੰਨਾ ਛੱਡਣਾ, ਇੱਥੇ ਸਪੈਸ਼ਲ ਜਿਹੜਾ ਕੰਟਰੋਲ ਬਣਿਆ ਹੋਇਆ ਹੈਗਾ। ਕਿਸੇ ਨਹਿਰ 'ਚ ਘੱਟ ਕਰਨਾ, ਵੱਧ ਕਰਨਾ ਹੈ ਨਾ, ਤਾਂ ਉਹ ਸਾਰਾ ਇੱਥੇ ਕੰਟਰੋਲ ਆ। ਕਿਸੇ ਦੇ ਜਿਹੜੇ ਫੱਟੇ ਚੱਕ ਦਿੱਤੇ ਜਾਂਦੇ ਨੇ, ਕਿਸੇ ਵੱਲ ਜਿਹੜਾ ਆਪਾਂ ਕਹਿ ਦਈਏ ਹਰਿਆਣੇ ਸਿਰਸੇ ਨੂੰ ਪਾਣੀ ਛੱਡਣਾ, ਰਾਜਸਥਾਨ ਨੂੰ ਛੱਡਣਾ, ਤਾਂ ਲੋੜ ਅਨੁਸਾਰ ਪਾਣੀ ਜਿਹੜਾ ਛੱਡਿਆ ਜਾਂਦਾ ਹੈਗਾ। ਸਾਰੇ ਪਾਸੇ ਹੀ ਜਿਹੜਾ ਨਹਿਰਾਂ ਦਾ ਵੱਖਰਾ ਜਾਲ ਵਿਛਿਆ ਹੋਇਆ ਹੈਗਾ। ਬਾਕੀ ਇਸ ਹੈੱਡ ਤੇ ਸਫਾਈ ਬਹੁਤ ਆ ਤੇ ਦਰਖਤ ਤਾਂ ਬਹੁਤ ਜ਼ਿਆਦੇ ਨੇ। ਜਾਨਵਰ ਹੋ ਗਏ, ਆਪਾਂ ਬਾਂਦਰਾਂ ਦੀ ਗੱਲ ਕਰੀਏ ਜਾਂ ਹੋਰ ਬੱਤਖਾਂ ਵਗੈਰਾ, ਉਹ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਤਾਂ ਇੱਧਰੋਂ ਦਾ ਨਜ਼ਾਰਾ ਦੇਖੀਏ ਨਾ, ਇਹ ਬਿਲਕੁਲ ਜਿਹੜਾ ਵੱਖਰਾ ਤੇ ਘੈਂਟ ਲੱਗਦਾ ਹੈਗਾ ਪੂਰਾ। ਤੇ ਇੱਥੇ ਇੱਕ ਜਿਹੜਾ ਕੰਟਰੋਲ ਰੂਮ ਹੈ, ਉਹ ਵੀ ਬਣਿਆ ਹੋਇਆ, ਕੋਈ ਸ਼ਿਕਾਇਤ ਵਗੈਰਾ ਹੋਵੇ ਨਾ।